ਨੌ ਸਰਕਾਰਾਂ ਦੇਖ ਲਿੱਤੀਆਂ ਨੇ। 10 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਆਪਣੀ ਸਰਕਾਰ ਦੇਖੀ, ਉਹਦੇ ਬਾਅਦ 5 ਸਾਲ ਕਾਂਗਰਸ ਦੀ ਕੈਪਟਨ। ਤੇ ਜਦ ਫੈਸਲਾ ਸਹੀ ਹੁੰਦਾ ਹੈ ਤੇ ਫਿਰ ਲੋਕਾਂ ਦਾ ਬਹੁਤ ਵੱਡਾ ਫਾਇਦਾ ਹੁੰਦਾ ਹੈ, ਸਹੂਲਤਾਂ ਵੀ ਮਿਲਦੀਆਂ ਨੇ ਤੇ ਤਰੱਕੀ ਤੇ ਵਿਕਾਸ ਵੀ ਹੁੰਦਾ ਹੈ। ਤੇ ਆਹ ਦੋਵੇਂ ਭਾਈਵਾਲ ਪਾਰਟੀਆਂ, ਭਾਵੇਂ ਕਾਂਗਰਸ ਹੋਏ, ਭਾਵੇਂ ਆਮ ਆਦਮੀ ਹੋਏ, ਝੂਠ ਤੋਂ ਇਲਾਵਾ ਸੱਚੀ ਮੈਨੂੰ ਇੱਕ ਗੱਲ ਇਹਨਾਂ ਦੀ ਦੱਸ ਦਿਓ ਕਿ ਕਾਂਗਰਸ ਪੈਨਸ਼ਨ, ਬੇਰੋਜ਼ਗਾਰੀ ਭੱਤਾ, ਉਹਨਾਂ ਚੀਜ਼ਾਂ ਤਾਂ ਮੈਂ ਜਾਂਦੀ ਨਹੀਂ ਹਾਂ। ਇੱਕ ਚੀਜ਼ ਜਿਹੜਾ ਇਹਨਾਂ ਨੇ ਵਾਅਦਾ ਪੂਰਾ ਕੀਤਾ ਹੋਏ। ਚਲੋ ਵਾਅਦਾ ਕੁਛ ਨਹੀਂ ਪੂਰਾ ਕੀਤਾ, ਸਹੂਲਤਾਂ ਕੋਈ ਨਹੀਂ ਦਿੱਤੀਆਂ। ਤੇ ਜੇ 5 ਸਾਲ ਉਹਨਾਂ ਨੇ ਕੰਮ ਕੱਖ ਨਹੀਂ ਕੀਤਾ, ਸਹੂਲਤਾਂ ਤੁਹਾਡੀ ਕੱਟ ਦਿੱਤੀਆਂ, ਫਿਰ 1 ਲੱਖ ਜੇ ਸੱਸ ਹੈ, ਮਾਂ ਹੈਗੀ ਤੇ ਧੀ ਹੈਗੀ ਤਾਂ 30-30 ਹਜ਼ਾਰ ਲੱਖ ਰੁਪਇਆ ਬਕਾਇਆ ਖੜਿਆ ਹੈ। ਕਿਹੜੇ ਮੂੰਹ ਦੇ ਨਾਲ ਅਮਨ ਅਰੋੜਾ ਆਊਗਾ ਜਾਂ ਭਗਵੰਤ ਮਾਨ ਜਾਂ ਆਮ ਆਦਮੀ ਆ ਕੇ ਵੋਟਾਂ ਕਿਵੇਂ ਮੰਗੂਗੀ? ਪਹਿਲੇ ਆਪਣਾ ਹੱਕ ਮੰਗੋ। ਹੋਇਆ ਕਿ ਸੱਤ ਗੁਣਾ ਵੱਧ ਗਿਆ। ਕੀ ਇਹ ਅਕਾਲੀ ਦਲ ਵੇਚ ਰਿਹਾ ਨਸ਼ੇ? ਤੇ ਜੇ ਅਕਾਲੀ ਦਲ ਵੇਚ ਰਿਹਾ, ਫੜ ਕੇ ਬੰਦ ਕਿਉਂ ਨਹੀਂ ਕਰਦੇ? ਕਦੇ ਬੇਅਦਬੀਆਂ ਦਾ ਝੂਠ, ਕਦੇ ਨਸ਼ਿਆਂ ਦਾ ਝੂਠ। ਅੱਜ ਪੰਜਾਬ ਨੂੰ ਲਾਚਾਰ ਕਰਤਾ, ਕਰਜ਼ਾਈ ਕਰਤਾ, ਨਸ਼ਿਆਂ ਦੇ ਨਾਲ ਬੱਚਿਆਂ ਦਾ ਬੁਰਾ ਹਾਲ ਕਰਤਾ। ਪੰਜਾਬ ਨੂੰ ਬਚਾਉਣਾ ਹੈ, ਆਪਣੀ ਖੇਤਰੀ ਪਾਰਟੀ ਬਚਾ ਲਓ। ਕਿਉਂ ਘੇਰਿਆ ਹੋਇਆ ਸਾਰਿਆਂ ਨੇ ਅਕਾਲੀ ਦਲ ਨੂੰ? ਕਿਉਂਕਿ ਕੱਲਾ ਅਕਾਲੀ ਦਲ ਦੇ ਪਰਿਵਾਰ ਜਿਹੜੇ ਸਾਡੇ ਤੋਂ ਵੱਖ ਹੋਏ ਨੇ, ਦਹਾਕਿਆਂ ਤੋਂ ਤਾਂ ਆਪਸ 'ਚ ਲੜਦੇ ਸੀ ਤਾਂ ਅਕਾਲੀ ਦਲ ਦਾ ਨੁਕਸਾਨ।
ਦੇਣਾ ਜੀ, ਇਹਨੂੰ ਜਵਾਬ ਦਿਓ। ਹਾਂ, ਬੋਲੇ ਸੋ ਨਿਹਾਲ। ਉਹਨਾਂ ਸਰੋਪਿਆਂ
ਦੀ ਆਮ ਆਦਮੀ ਦੀ ਸਰਕਾਰ ਵੀ ਤੁਸੀਂ ਦੇਖ ਲਿੱਤੀ ਹੈ। ਇਹਨਾਂ ਤਿੰਨਾਂ ਸਰਕਾਰਾਂ ਵਿੱਚੋਂ ਇਹ ਮੌਕਾ ਹੈਗਾ ਜਿੱਥੇ ਤੁਸੀਂ ਸਰਕਾਰਾਂ ਨੂੰ ਪਗੜੀ ਵਿੱਚ ਤੋਲ ਕੇ ਕੰਮਾਂ ਦੇ ਆਧਾਰ 'ਚ ਜੇ ਅਸੀਂ ਆਪਣੀ ਵੋਟ ਪਾਵਾਂਗੇ, ਸਾਡਾ ਫੈਸਲਾ ਬਿਲਕੁਲ ਸਹੀ ਹੋਊਗਾ। ਤੇ ਜਦ ਫੈਸਲਾ, ਜਿੱਥੇ ਮੈਂ ਮਾਣ ਨਾਲ ਕਹਿ ਸਕਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਵੀ ਝੂਠੇ ਲਾਰੇ, ਝੂਠੇ ਵਾਅਦੇ ਕਰਕੇ ਸਰਕਾਰਾਂ ਨਹੀਂ ਬਣਾਈਆਂ। ਬਾਦਲ ਸਾਹਿਬ ਨੇ ਜੋ ਕਿਹਾ, ਉਸ ਤੋਂ ਵੱਧ ਕਰਕੇ ਦਿਖਾਇਆ। ਤੇ ਆਹ ਦੋਵੇਂ, ਇੱਕ ਕਿਸਾਨ ਹੱਥ ਖੜਾ ਕਰਕੇ ਦੱਸੇ ਕਿ ਜਿਹਦਾ ਸਾਰਾ ਕਰਜ਼ਾ 5 ਸਾਲਾਂ ਵਿੱਚ ਇੱਕ ਕਿਸਾਨ ਤੁਹਾਡੇ ਪਿੰਡ 'ਚ ਹਰੇਕ ਦਾ ਕਰਨਾ, ਜਵਾਕ ਨੂੰ ਨੌਕਰੀ ਮਿਲੀ, 2500 ਪੈਨਸ਼ਨ, ਬੇਰੋਜ਼ਗਾਰੀ ਭੱਤਾ, ਉਹਨਾਂ ਚੀਜ਼ਾਂ ਤਾਂ ਮੈਂ, ਚਲੋ ਵਾਅਦਾ ਕੁਛ ਨਹੀਂ ਪੂਰਾ ਕੀਤਾ, ਸਹੂਲਤਾਂ ਕੋਈ ਨਹੀਂ ਦਿੱਤੀਆਂ, ਤੇ ਇਹ ਦੱਸ ਦਿਓ ਕਿ ਵਿਕਾਸ ਦਾ ਕਿਹੜਾ ਕੰਮ ਤੁਹਾਡੇ ਇਲਾਕੇ ਵਿੱਚ ਹੋਇਆ? ਕੋਈ ਹਸਪਤਾਲ ਬਣਿਆ, ਕੋਈ ਯੂਨੀਵਰਸਿਟੀ ਬਣੀ, ਕੋਈ ਸੜਕ, ਕੋਈ ਕਿਸਾਨ ਦੇ ਉੱਤੇ ਕੋਈ ਆਪਦਾ ਆ ਗਈ, ਬਾਂਹ ਫੜਾਂਗੇ, ਗਰਦੌਰੀਆਂ ਬਾਅਦ ਨੂੰ ਹੋਣਗੀਆਂ, ਪਹਿਲੇ ਖਾਤੇ ਵਿੱਚ ਪੈਸੇ ਜਾਣਗੇ, ਮਰੀ ਹੋਈ ਮੁਰਗੀ ਬੱਕਰੀ ਦਾ ਵੀ ਮੈਂ ਮੁਆਵਜ਼ਾ ਦਵਾਂਗਾ, ਬੀਬੀਆਂ ਨੂੰ 1000 ਰੁਪਏ ਮਿਲ ਜਾਣਗੇ, ਬਜ਼ੁਰਗਾਂ ਨੂੰ 2500 ਪੈਨਸ਼ਨ ਮਿਲ ਜੂਗੀ। ਕਿੰਨੀ ਵੱਡੀਆਂ ਵੱਡੀਆਂ ਗੱਲਾਂ ਤੇ 3 ਸਾਲ ਨਿਕਲ ਗਏ। 1000 ਰੁਪਏ ਦੇ 30-30 ਹਜ਼ਾਰ ਲੱਖ ਰੁਪਇਆ ਬਕਾਇਆ ਖੜਿਆ ਹੈ। ਕਿਹੜੇ ਮੂੰਹ ਦੇ ਨਾਲ ਅਮਨ ਅਰੋੜਾ ਆਊਗਾ ਜਾਂ ਭਗਵੰਤ ਮਾਨ ਜਾਂ ਆਮ ਆਦਮੀ ਆ ਕੇ ਵੋਟਾਂ ਕਿਵੇਂ ਮੰਗੂਗੀ? ਪਹਿਲੇ ਆਪਣਾ ਹੱਕ ਮੰਗੋ।
ਬਾਦਲ ਸਾਹਿਬ ਨੇ ਜੇ ਕਿਹਾ ਆਟੇ ਦਾਲ ਦੇ ਕਾਰਡ ਦਵਾਂਗੇ, ਮੈਨੂੰ ਮਾਣ ਹੈ। ਸ਼ਗਨ ਦੇ ਚੈੱਕ ਬਾਦਲ ਸਾਹਿਬ ਦਿੰਦੇ ਸੀ, ਆਇਆ ਕਿਸੇ ਦਾ ਸ਼ਗਨ ਦਾ ਚੈੱਕ? ਵਜ਼ੀਫੇ ਬੱਚਿਆਂ ਦੇ ਹੋਣ, ਵਰਦੀਆਂ ਬੱਚਿਆਂ ਦੇ ਹੋਣ।
ਗੁਰਮੇਲ ਸਿੰਘ ਮੈਂਬਰ ਪੰਚਾਇਤ, ਗੁਰਮੇਲ ਸਿੰਘ ਮੈਂਬਰ ਪੰਚਾਇਤ ਆ ਗਿਆ ਭਾਈ। ਸ਼ੇਰ ਸਿੰਘ ਆ ਜਾਓ ਜੀ। ਕਸ਼ਮੀਰ ਸਿੰਘ ਜੀ, ਕਸ਼ਮੀਰ ਸਿੰਘ ਜੀ ਵੀ ਆ ਜਾਓ ਜੀ। ਹਰਪਾਲ ਸਿੰਘ ਜੀ।
ਜਵਾਬ ਦਿਓ ਤੇ ਖਾਸ ਤੌਰ ਤੇ ਇਸ ਝੂਠੀ ਸਰਕਾਰ, ਅੱਜ ਹਾਲਾਤ ਪੰਜਾਬ ਦੇ ਦੇਖੋ, ਕੇਜਰੀਵਾਲ ਦਿੱਲੀ ਵਿੱਚ ਮੀਟਿੰਗ ਬੁਲਾਉਂਦਾ ਹੈ ਸਾਰੇ ਮੰਤਰੀਆਂ ਦੀ, ਮੁੱਖ ਮੰਤਰੀ ਨੂੰ ਨਹੀਂ ਬੁਲਾਉਂਦਾ।
ਸੋਨੀ ਜਾਗਲ, ਰੁਪਿੰਦਰ ਸਿੰਘ ਜੀ ਸੰਧੂ, ਇਹਨਾਂ ਦੀ ਪ੍ਰੇਰਨਾ ਸਦਕਾ ਇੱਕ ਤਰੀਕੇ ਦੇ ਨਾਲ ਆਪਾਂ ਕਰਕੇ ਇੱਕ ਵਧੀਆ ਜਿਹੀ ਫੋਟੋ ਹੋ ਜੇ ਯਾਦਗਾਰੀ। ਸ਼੍ਰੋਮਣੀ ਅਕਾਲੀ ਦਲ ਨੇ ਉਹ ਸਕੀਮਾਂ ਲਾਗੂ ਕੀਤੀਆਂ ਨੇ ਜਿਹੜੀਆਂ ਸਾਡੇ ਦਿਮਾਗ ਵਿੱਚ ਵੀ ਨਹੀਂ ਸਨ। ਯੂਥ ਬੈਂਕ ਦੇ ਜਿਹੜੇ ਨੌਜਵਾਨ ਨੇ, ਕਾਂਗਰਸ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਬਹੁਤ ਵੱਡੀ ਟੀਮ ਹੈ। ਪ੍ਰਧਾਨ ਵਿੱਕੀ ਮਾਨ, ਬਿੰਦਰਾ ਗੁਰਸੇਵਕ ਨੇ ਵੀ। ਮੇਰੇ ਜਿਹੜੇ ਨੌਜਵਾਨ ਵੀਰ ਨੇ, ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਨਾ ਸਲੀਕੇ ਦੇ ਨਾਲ ਪਰੇ ਨੂੰ ਹੋ ਕੇ।
ਉਹਦੇ ਮੰਤਰੀ ਲਾਤੇ, ਆਪ ਦੇ ਚਹੇਤੇ ਪਾਤੇ ਤੇ ਕੱਟੜ ਇਮਾਨਦਾਰ ਤੇ ਇਹੋ ਜਿਹੇ ਨਿਕਲੇ ਕਿ ਅੱਧੇ ਦਿੱਲੀ ਵਾਲੇ ਤਾਂ ਜੇਲ੍ਹ 'ਚ ਬੈਠੇ ਨੇ। ਹੁਣ ਜਿਨ੍ਹਾਂ ਤੋਂ 50-50 ਕਰੋੜ ਰੁਪਏ ਲੈ ਕੇ ਉਹ ਲੁਧਿਆਣੇ ਦੇ ਐਮਪੀ ਵਰਗਿਆਂ ਨੂੰ ਐਮਪੀ ਬਣਾਇਆ ਸੀ, ਉਹਨਾਂ ਦੀ ਈਡੀ ਦੀ ਰੇਡ ਹੋ ਰਹੀ ਹੈ ਕਿਉਂਕਿ ਇੰਨੇ ਪੈਸੇ ਗਰੀਬ ਦੇ ਲੁੱਟ ਕੇ ਖਾ ਗਏ। ਸੋ ਇਹ ਇਕੱਲੇ ਲੁੱਟਣ ਵਾਸਤੇ ਆਉਂਦੇ, ਇਹਨਾਂ ਲੁਟੇਰਿਆਂ ਤੋਂ ਆਪਾਂ ਬਚੀਏ ਤੇ ਪੰਜਾਬ ਨੂੰ ਬਚਾਈਏ। ਇਹੀ ਬੇਨਤੀ ਤੁਹਾਡੇ ਚਰਨਾਂ ਵਿੱਚ ਕਰਨ ਵਾਸਤੇ ਆਈ ਹਾਂ। ਤੁਹਾਡੇ ਸਾਰਿਆਂ ਦਾ ਇੱਥੇ ਆਉਣ।
ਸੁਖਵਿੰਦਰ ਕੌਰ ਪੰਚ ਜੀ, ਸਰਪੰਚ ਸਾਹਿਬ ਜੀ, ਸੁਖਵਿੰਦਰ ਕੌਰ ਜਿਹੜੀ ਮੈਂਬਰ ਪੰਚਾਇਤ ਵਾਸਤੇ ਖੜੀ ਆ, ਉਹ ਵੀ ਆ ਜੇ ਭਾਈ। ਬੀਬੀ ਬੇਅੰਤ ਕੌਰ ਵੀ ਸਾਡੀ ਇਸਤਰੀ ਅਕਾਲੀ ਦਲ ਦੀ ਪ੍ਰਧਾਨ ਆ, ਉਹ ਹਾਜ਼ਰ ਨੇ। ਹਲਕਾ ਮਲੇਰਕੋਟਲਾ ਤੋਂ ਸਾਡੇ ਇੰਚਾਰਜ ਨੇ ਜਗਦੀਪ ਸਿੰਘ ਦਾ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਹਾਂ। ਔਰ ਹਰ
ਸਰਕਾਰ ਵੀ ਤੁਸੀਂ ਦੇਖ ਲਿੱਤੀ ਹੈ। ਇਹਨਾਂ ਤਿੰਨਾਂ ਸਰਕਾਰਾਂ ਵਿੱਚੋਂ ਇਹ ਮੌਕਾ ਹੈਗਾ ਜਿੱਥੇ ਤੁਸੀਂ, ਮੈਨੂੰ ਇੱਕ ਕਿਸਾਨ ਹੱਥ ਖੜਾ ਕਰਕੇ ਦੱਸੇ ਕਿ ਜਿਹਦਾ ਸਾਰਾ ਕਰਜ਼ਾ 5 ਸਾਲਾਂ ਵਿੱਚ ਇੱਕ ਕਿਸਾਨ ਤੁਹਾਡੇ ਪਿੰਡ 'ਚ ਹਰੇਕ ਦਾ ਕਰਨਾ ਸੀ। ਕਰਾਂਗੇ, ਗਰਦੌਰੀਆਂ ਬਾਅਦ ਨੂੰ ਹੋਣਗੀਆਂ, ਪਹਿਲੇ ਖਾਤੇ ਵਿੱਚ ਪੈਸੇ ਜਾਣਗੇ, ਮਰੀ ਹੋਈ ਮੁਰਗੀ ਬੱਕਰੀ ਦਾ ਵੀ ਮੈਂ ਮੁਆਵਜ਼ਾ ਦਵਾਂਗਾ, ਬੀਬੀਆਂ ਨੂੰ 1000 ਰੁਪਏ ਮਿਲ ਜਾਣਗੇ। ਲੀਡਰਸ਼ਿਪ, ਵਰਕਰ ਸਾਹਿਬਾਨ ਤੇ ਬਹੁਤ ਹੀ ਅਜ਼ੀਜ਼ ਇਸ ਪਿੰਡ ਦੇ ਮੇਰੇ ਆਪਣੇ ਬਜ਼ੁਰਗ ਵੀਰੋ, ਭੈਣੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ। ਕੋਈ ਕਾਨੂੰਨ ਵਿਵਸਥਾ ਦੀ ਚੀਜ਼ ਨਹੀਂ। ਤੇ ਨਸ਼ੇ ਜਿਹੜੇ ਸਹੁੰਆਂ ਖਾਧੀਆਂ ਸੀ ਗੁਟਕਾ ਸਾਹਿਬ ਦੀ ਖਤਮ ਕਰਾਂਗੇ, ਤੇ ਆਹ ਆਮ ਆਦਮੀ ਪਾਰਟੀ ਕਹਿੰਦੀ ਸੀ।
ਬਰਨਾਲਾ ਪਹੁੰਚੇ ਹੈਗੇ ਆ, ਪੰਚਾਇਤੀ ਚੋਣਾਂ ਚੱਲ ਰਹੀਆਂ, ਕਿਵੇਂ ਦੇਖ ਰਹੇ ਹੈਗੇ?
ਇਸ ਆਮ ਆਦਮੀ ਸਰਕਾਰ ਨੇ ਆਪਣੀ ਬੁਖਲਾਹਟ 'ਚ ਹਾਰ ਤੋਂ ਡਰ ਕੇ ਸਾਰੇ ਲੋਕਤੰਤਰ ਦੀ ਧੱਜੀਆਂ ਉਡਾਈਆਂ ਨੇ, ਸਾਰੇ ਪੰਜਾਬ 'ਚ ਲੋਕਤੰਤਰ ਦਾ ਘਾਣ ਕੀਤਾ। ਜਿੰਨੇ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਸਾਰਿਆਂ ਦੇ ਕਾਗਜ਼ ਰੱਦ ਕੀਤੇ ਗਏ ਨੇ। ਕੱਲੇ ਕਾਗਜ਼ ਹੀ ਨਹੀਂ ਪਾੜੇ ਗਏ ਨੇ, ਲੇਕਿਨ ਲੋਕਾਂ ਨੂੰ ਅਗਵਾ ਕੀਤਾ ਗਿਆ, ਗੋਲੀਆਂ ਤੱਕ ਚੱਲੀਆਂ ਨੇ, ਡਰਾਵੇ, ਧਮਕੇ, ਹਰ ਪੱਖੋਂ ਇਹਨਾਂ ਨੂੰ ਹਾਰਨ ਦਾ ਇੰਨਾ ਡਰ ਸਤਾ ਰਿਹਾ ਸੀ ਕਿ ਆਪਦੇ ਕੰਮ ਦੇ ਬਲਬੂਤੇ 'ਚ ਵੋਟ ਨਹੀਂ ਮੰਗ ਰਹੇ ਨੇ। ਵਿਰੋਧੀਆਂ ਦੇ ਕਾਗਜ਼ ਰੱਦ ਕਰਕੇ ਪੰਚਾਇਤੀ ਚੋਣਾਂ ਜਿੱਤਣ ਵਾਲੀ ਜਿਹੜੀ ਪਾਰਟੀ ਹੈ, ਇਹਨੂੰ ਕੋਈ ਜਿੱਤ ਨਹੀਂ ਕਹਿੰਦਾ। ਅਕਾਲੀ ਦਲ ਇਹਦਾ ਵਿਰੋਧ ਵੀ ਕਰ ਰਹੀ ਹੈ, ਇਲੈਕਸ਼ਨ ਕਮਿਸ਼ਨ ਦੇ ਨਾਲ ਵੀ ਇਹਦੇ ਖਿਲਾਫ ਕੰਪਲੇਂਟ ਦੇ ਰਹੇ ਤੇ ਅਦਾਲਤਾਂ ਤੇ ਜਾਣ ਦੀ ਲੋੜ ਗਈ, ਉੱਥੇ ਜਾ ਕੇ ਵੀ ਇਲੈਕਸ਼ਨਾਂ ਰੱਦ ਕਰਾ ਕੇ ਦੁਬਾਰਾ ਇਹਨਾਂ ਨੂੰ ਕਰਾਵਾਂਗੇ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਸ ਨਿਕੰਮੀ ਪਾਰਟੀ ਨੇ ਝੂਠ ਮਾਰ ਕੇ 3 ਸਾਲ ਪਹਿਲੇ ਸਰਕਾਰ ਬਣਾਈ ਸੀ, ਇੱਕ ਵਾਅਦਾ ਪੂਰਾ ਨਹੀਂ ਕੀਤਾ, ਸਾਰੀ ਤੁਹਾਡੀ ਸਹੂਲਤਾਂ ਖੋਹ ਲਿੱਤੀਆਂ ਨੇ, ਪਿੰਡਾਂ ਦੇ ਗ੍ਰਾਂਟਾਂ ਵਾਸਤੇ ਦੁਆਨੀ ਨਹੀਂ ਭੇਜੀ, ਜਿਹੜੇ ਪੈਸੇ ਆਉਂਦੇ ਸੀ ਕੇਂਦਰ ਦੇ ਆ ਰਹੇ ਨੇ। ਇਹਨਾਂ ਦੀ ਪਾਰਟੀ ਦੀ ਤੁਸੀਂ ਬਣਾ ਕੇ ਪੰਚਾਇਤ ਆਪਣਾ ਨੁਕਸਾਨ ਨਾ ਕਰੋ। ਤਕੜੇ ਹੋ ਕੇ ਅਕਾਲੀ ਦਲ ਦੀ ਪੰਚਾਇਤ ਬਣਾਓ। ਜਿਹੜੀ ਅਕਾਲੀ ਦਲ ਨੇ ਤੁਹਾਨੂੰ ਆਟੇ ਦਾਲ ਦੇ ਕਾਰਡ, ਸ਼ਗਨ ਦੇ, ਪੈਨਸ਼ਨ ਦੇ, ਵਜ਼ੀਫੇ, ਸਾਈਕਲਾਂ, ਪਿੰਡਾਂ 'ਚ ਪਿੰਡ ਪਿੰਡ 'ਚ ਆਰਓ ਲਗਾ ਕੇ ਵੱਡੇ ਵਿਕਾਸ ਦੇ ਕੰਮ ਕੀਤੇ ਸੀ। ਇੱਕ ਵਾਰ ਫਿਰ ਆਪਣੇ ਭਵਿੱਖ ਵਾਸਤੇ, ਬੱਚਿਆਂ ਦੇ ਭਵਿੱਖ ਵਾਸਤੇ ਅਕਾਲੀ ਦਲ ਦੀ ਪੰਚਾਇਤਾਂ, ਅਕਾਲੀ ਦਲ ਦੇ ਬੰਦਿਆਂ ਨੂੰ ਤੁਸੀਂ ਕਾਮਯਾਬ ਕਰੋ।
ਅੱਜ ਨਤੀਜੇ
ਦੇਖੋ ਜੀ, ਜਿੱਥੇ ਬੀਜੇਪੀ ਦੀ ਗੱਲ ਹੈ ਤੇ ਸਾਮ, ਦਾਮ, ਦੰਡ, ਭੇਦ ਜੋ ਇਸਤੇਮਾਲ ਕਰਨਾ ਹੈਗਾ, ਜਿਨ੍ਹਾਂ ਨੇ ਵੱਡੇ ਵੱਡੇ ਕਤਲ ਵਰਗੀ ਚੀਜ਼ਾਂ 'ਚ ਜਿਨ੍ਹਾਂ ਨੂੰ 10-10 ਸਾਲ ਸਜ਼ਾ ਹੋਈ ਹੈ, ਉਹਨਾਂ ਨੂੰ ਇੱਕਦਮ ਪਰੋਲ ਮਿਲ ਜਾਂਦੀ ਹੈਗੀ। ਪਰੋਲ ਮਿਲ ਕੇ ਉਹਨਾਂ ਨੂੰ ਵਰਤਿਆ ਜਾਂਦਾ ਹੈਗਾ ਤੇ ਹਰ ਪੱਖੋਂ ਇਹਨਾਂ ਦੀ ਪੋਲਰਾਈਜੇਸ਼ਨ ਦੀ ਪਾੜ ਕੇ ਰਾਜ ਕਰੋ ਵਾਲੀ ਰਾਜਨੀਤੀ ਜਿਹੜੀ ਹੋਈ ਹੈ, ਮੈਂ ਇਹਨੂੰ ਇੱਕ ਜਿੱਤ ਨਹੀਂ ਕਹਿੰਦੀ। ਇਹ ਤਾਂ ਹਰ ਤਰ੍ਹਾਂ ਦਾ ਹੀਲਾ ਅਪਣਾ ਕੇ ਜਿਹੜਾ ਇਹਨਾਂ ਨੇ ਆਪਣੀ ਜਿੱਤ ਕੀਤੀ ਹੈਗੀ, ਉਹਦੇ ਬਾਰੇ ਉਹਨਾਂ ਨੂੰ ਵਧਾਈ ਹੋਵੇ।
ਆਮ ਆਦਮੀ ਪਾਰਟੀ ਪ੍ਰਚਾਰ ਕਰ ਰਹੇ ਸੀ, ਲਗਾਤਾਰ ਕਹਿ ਰਹੇ, ਦਾਅਵਾ ਕਰ ਰਹੇ ਸੀ।
ਨਹੀਂ, ਨਹੀਂ, ਉਹਨਾਂ ਨੂੰ ਤਾਂ ਮੈਂ ਹਰਿਆਣੇ ਦੇ ਲੋਕਾਂ ਨੂੰ ਵਧਾਈ ਦਿੰਦੀ ਹਾਂ ਜਿਨ੍ਹਾਂ ਨੇ ਇਹਨੂੰ ਮੂੰਹ ਨਹੀਂ ਲਾਇਆ। ਮੈਂ ਹਿਮਾਚਲ ਦੇ ਲੋਕਾਂ ਨੂੰ ਵਧਾਈ ਦਿੰਦੀ ਹਾਂ ਜਿਨ੍ਹਾਂ ਨੇ ਇਹਨੂੰ ਮੂੰਹ ਨਹੀਂ ਲਾਇਆ। ਬਾਕੀ ਹਿੰਦੁਸਤਾਨ ਦੇ ਲੋਕਾਂ ਨੂੰ ਵਧਾਈ ਦਿੰਦੀ, ਇਹਨਾਂ ਨੂੰ ਮੂੰਹ ਨਹੀਂ ਲਾਇਆ। ਤੇ ਪੰਜਾਬ ਦੇ ਲੋਕਾਂ ਨੂੰ ਕਹਿੰਦੀ ਹਾਂ ਕਿ ਜਦ ਸਾਰਾ ਹਿੰਦੁਸਤਾਨ ਨੇ ਇਹਨਾਂ ਨੂੰ ਮੂੰਹ ਨਹੀਂ ਲਾਇਆ, ਆਪਾਂ ਕੀ ਕਰ ਬੈਠੇ, ਇਹਦੇ ਬਾਰੇ ਵੀ ਅਸੀਂ ਵਿਚਾਰੀਏ ਤੇ ਉਹਦਾ ਜਵਾਬ ਇਹਨਾਂ ਪੰਚਾਇਤੀ ਚੋਣਾਂ ਤੇ ਬਾਈ ਇਲੈਕਸ਼ਨ 'ਚ ਦਈਏ। ਤੇ ਆਹ ਝੂਠੀ ਦੋਵੇਂ ਭਾਈਵਾਲ ਪਾਰਟੀਆਂ, ਜਿਹੜੀ ਕੇਂਦਰ 'ਚ ਆਮ ਆਦਮੀ ਤੇ ਕਾਂਗਰਸ ਇਕੱਠੀ ਹੋ ਜਾਂਦੀ ਕੁਰਸੀ ਖਾਤਰ ਤੇ ਤੁਹਾਡੇ ਅੱਖਾਂ 'ਚ ਘੱਟਾ ਸਿੱਟਦੀ ਹੈ ਕਿ ਅਸੀਂ ਇਹਨਾਂ ਦੂਜੀ ਚੋਣਾਂ 'ਚ ਅਸੀਂ ਅੱਡ ਆਂ, ਕੋਈ ਅੱਡ ਨਹੀਂ ਹੈਗੇ। ਝੂਠ ਮਾਰਨ 'ਚ, ਝੂਠੇ ਲਾਰਨ 'ਚ ਸਾਰੇ ਇਕੱਠੇ ਨੇ। ਇੱਕੋ ਇੱਕ ਨਿਸ਼ਾਨਾ ਅਕਾਲੀ ਦਲ ਦੇ ਖਿਲਾਫ, ਜਿਹੜੀ ਅਕਾਲੀ ਦਲ ਕਦੇ ਝੂਠ ਨਹੀਂ ਮਾਰਦੀ, ਸੱਚ ਦਾ ਤੁਸੀਂ ਸਾਥ।
ਬਰਨਾਲਾ ਪਹੁੰਚੇ ਹੈਗੇ ਸਰ।
ਬਹੁਤ ਵਧੀਆ ਲੋਕਾਂ ਦੇ ਉਤਸ਼ਾਹ ਆ, ਜਜ਼ਬਾ ਲੋਕਾਂ ਦੇ ਵਿੱਚ। ਲੋਕ ਜਿੱਥੇ ਜਿਮਨੀ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸ਼ਕਤੀ ਨੂੰ ਮਜ਼ਬੂਤ ਕਰਨ ਵਾਸਤੇ, ਇਥੋਂ ਆਪਣੇ ਕੈਂਡੀਡੇਟ ਜਿਤਾਉਣ ਵਾਸਤੇ ਯਤਨ ਕਰ ਰਹੇ ਨੇ, ਉੱਥੇ ਹਰ ਪੰਚਾਇਤ ਦੇ ਵਿੱਚ ਚਾਹੇ ਮੈਂਬਰ ਪੰਚਾਇਤ ਨੇ, ਚਾਹੇ ਸਰਪੰਚ ਨੇ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਸ਼ਕਤੀ ਜਿਹੜੀ ਆ ਉੱਭਰ ਕੇ ਬਾਹਰ ਆਈ ਆ ਸਰਪੰਚਾਂ ਦੇ ਰੂਪ ਵਿੱਚ, ਮੈਂਬਰਾਂ ਦੇ ਰੂਪ ਵਿੱਚ।
ਸੁਖਵਿੰਦਰ ਕੌਰ। ਹਾਂਜੀ, ਉਹਨਾਂ ਦੀ ਪਾਰਟੀ ਦੇ ਵਿੱਚ ਜੁੜਨਾ ਚਾਹੁੰਦੇ ਹਾਂ। 30-35 ਜੀ ਅਸੀਂ ਕਾਂਗਰਸ ਪਾਰਟੀ ਨੂੰ ਛੱਡ ਕੇ, ਆਮ ਪਾਰਟੀ ਨੂੰ ਛੱਡ ਕੇ ਸਰਪੰਚੀ ਦੀ ਚੋਣ ਲੜ ਰਹੇ ਹਾਂ ਜੀ।
ਕੀ ਕਹਿਣਾ ਚਾਹੁੰਦੇ?
ਵੋਟਾਂ ਜੀ ਬਸ ਆਪਣੇ ਕਹਿਣ।
ਕੀ ਕਹਿਣਾ ਚਾਹੁੰਦੇ, ਮੈਡਮ ਹਰਸਿਮਰਤ ਕੌਰ ਬਾਦਲ ਪਹੁੰਚੇ ਸੀਗੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਡਮ ਹਰਸਿਮਰਤ ਕੌਰ ਬਾਦਲ ਜੀ ਸਾਡੇ ਪਿੰਡ ਕੋਠੇ ਮਣੀਸਰ ਨਗਰ ਪੰਚਾਇਤ ਪਹੁੰਚੇ ਸੀ। ਉਹਨਾਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਆਂਟੀ ਜੀ ਇੱਕ ਸੁਖਵਿੰਦਰ ਕੌਰ ਜੀ ਸਰਪੰਚ ਅਕਾਲੀ ਦਲ ਵੱਲੋਂ ਚੋਣ ਲੜ ਰਹੇ ਨੇ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਰਲ ਕੇ ਜਿਤਾਉਣਾ ਹੈ ਜੀ। ਉਸ ਤੋਂ ਮੁੜ ਕੇ ਅੱਗੇ ਜਿਮਨੀ ਚੋਣਾਂ ਆ ਰਹੀਆਂ ਨੇ। ਅਸੀਂ ਕੁਲਵੰਤ ਸਿੰਘ ਬਾਈ ਕੀਤੂ ਨੂੰ ਵੀ ਅੱਗੇ ਜਿਤਾ ਕੇ ਜਿਹੜੀ ਸੀਟ ਹੈ ਕੁਲਵੰਤ ਸਿੰਘ ਅਕਾਲੀ ਦਲ ਦੀ, ਬੀਬਾ ਹਰਸਿਮਰਤ ਕੌਰ ਤੇ ਸੁਖਬੀਰ ਸਿੰਘ ਬਾਦਲ ਜੀ ਦੇ ਝੋਲੀ ਪਾਉਣੀ ਹੈ।
ਕਿੰਨੇ ਪੰਚ ਤੁਹਾਡੇ ਮਤਲਬ ਤੁਹਾਡੇ ਹੱਕ ਦੇ ਵਿੱਚ?
ਸਾਡੇ ਤਿੰਨ ਪੰਚਾਂ ਦੀ ਸਰਬਸੰਮਤੀ ਹੋ ਚੁੱਕੀ ਹੈ ਜੀ। ਮੂਰਤੀ ਦੇਵੀ 1 ਨੰਬਰ ਵਾਰਡ ਤੋਂ ਨੇ, ਸੁਖਦੇਵ ਸਿੰਘ ਧਾਲੀਵਾਲ 2 ਨੰਬਰ ਵਾਰਡ ਤੋਂ ਨੇ ਜੀ, 3 ਨੰਬਰ ਤੋਂ ਸੁਖਵਿੰਦਰ ਕੌਰ ਪੰਚ ਚੋਣ ਲੜ ਰਹੇ ਨੇ ਜੀ, ਸੁਖਦੇਵ ਸਿੰਘ 4 ਨੰਬਰ ਤੋਂ ਚੋਣ ਲੜ ਰਹੇ ਨੇ ਜੀ, ਬਲਦੇਵ ਸਿੰਘ ਸੰਧੂ 5 ਨੰਬਰ ਵਾਰਡ ਤੋਂ ਇਹਨਾਂ ਸਰਬਸੰਮਤੀ ਹੋ ਚੁੱਕੀ।